ਇੱਕ ਭੈਣ ਭਰਾ ਜਾ ਰਹੇ ਸੀ ਦੋਨੇ ਬਾਈਕ ਦੇ ਉੱਤੇ ਤੇ ਬੱਸ ਦੀ ਫੇਟ ਵੱਜ ਕੇ ਥੱਲੇ ਡਿੱਗ ਪਏ ਤੇ ਲੇਡੀ ਜਿਹੜੀ ਅਨਫੋਰਚੂਨੇਟਲੀ ਆ, ਉਹ ਬੱਸ ਦੇ ਟਾਇਰ ਥੱਲੇ ਆਉਣ ਨਾਲ ਉਹਦੀ ਮੌਤ ਹੋ ਗਈ ਆ। ਬੱਸ ਔਰ ਡਰਾਈਵਰ ਦੋਨੇ ਕਾਬੂ ਕਰ ਲਏ ਆ, ਅਗਲੀ ਕਾਰਵਾਈ ਜਾਰੀ ਆ।
ਜੀ ਹਾਂ, ਦਵਾਈ ਲੈਕੇ ਆ ਰਹੇ ਭੈਣ ਭਰਾ ਨਾਲ ਦਰਦਨਾਕ ਘਟਨਾ ਵਾਪਰੀ ਹੈ। ਜਾਣਕਾਰੀ ਮੁਤਾਬਕ ਦਵਾਈ ਲੈਕੇ ਆ ਰਹੇ ਭੈਣ ਭਰਾ ਤੇ ਉਹਨਾਂ ਦੇ ਨਾਲ ਮੌਜੂਦ ਇੱਕ ਬੱਚੇ ਨੂੰ ਸਰਕਾਰੀ ਬੱਸ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ। ਇਹ ਟੱਕਰ ਇੰਨੀ ਭਿਆਨਕ ਸੀ ਕਿ ਸ਼ਖਸ ਦੀ ਭੈਣ ਦੀ ਉਸ ਦੀਆਂ ਅੱਖਾਂ ਸਾਹਮਣੇ ਤੜਫ ਤੜਫ ਮੌਤ ਹੋ ਚੁੱਕੀ ਹੈ। ਜ਼ਖਮਾਂ ਦਾ ਦਰਦ ਨਾ ਸਹਾਰਦੇ ਮਹਿਲਾ ਨੇ ਦਮ ਤੋੜ ਦਿੱਤਾ ਹੈ, ਜਦਕਿ ਮ੍ਰਿਤਕਾ ਦੇ ਭਰਾ ਦੇ ਗੰਭੀਰ ਸੱਟਾਂ ਲੱਗੀਆਂ ਨੇ। ਪੀੜਤ ਸ਼ਖਸ ਨੇ ਦੱਸਿਆ ਕਿ ਉਹ ਬਿਲਕੁਲ ਸਾਈਡ ਤੇ ਜਾ ਰਹੇ ਸੀ, ਉਸ ਦੌਰਾਨ ਬੱਸ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦੀ ਭੈਣ ਦੀ ਮੌਕੇ ਤੇ ਮੌਤ ਹੋ ਗਈ। ਇਹ ਮੰਦਭਾਗੀ ਘਟਨਾ ਹੁਸ਼ਿਆਰਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਹੁਸ਼ਿਆਰਪੁਰ ਜਲੰਧਰ ਰੋਡ ਤੇ ਪਿੱਪਲਾਂ ਵਾਲਾ ਨਜ਼ਦੀਕ ਦਵਾਈ ਲੈਕੇ ਆ ਰਹੇ ਭੈਣ ਭਰਾ ਤੇ ਉਹਨਾਂ ਨਾਲ ਮੌਜੂਦ ਬੱਚਾ ਹਾਦਸੇ ਦਾ ਸ਼ਿਕਾਰ ਹੋਇਆ ਹੈ।
आए थे सिविल हॉस्पिटल से, वो पोतरा का इलाज करा के, मेरे भी आंख में शॉट लगा था, इसका भी इलाज करा के आ रहे थे, तो इतने साइड में थे, बिल्कुल आके मार दिया।
किसने मारा?
बस वाला ने मारा ठोकर। हम तो इधर गिर गए, ये पोतरा ये इधर गिर गए, पोतरा पड़ गया पैर के बीच। बहन लगती है मेरा।
ਭੈਣ ਆ ਉਹਦੀ। ਇਹਨਾਂ ਦਾ ਕਿਹੜਾ ਪਿੰਡ ਆ?
पूर हीरा में वो हुकड़ा हुकड़ा।
ਇਸ ਘਟਨਾ ਦੀ ਜਾਣਕਾਰੀ ਮਿਲਦੇ ਹੀ ਇਲਾਕੇ 'ਚ ਹਾਹਾਕਾਰ ਮਚ ਗਈ, ਭਸਦੜ ਮਚ ਗਈ। ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਮਹਿਲਾ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਸੀ, ਪਰ ਮਹਿਲਾ ਦੀ ਮੌਕੇ ਤੇ ਹੀ ਤੜਫ ਤੜਫ ਮੌਤ ਹੋ ਗਈ। ਘਟਨਾ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪੁਲਿਸ ਵੀ ਪਹੁੰਚ ਗਈ, ਜਿਨ੍ਹਾਂ ਨੇ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇੱਕ ਭੈਣ ਭਰਾ ਜਾ ਰਹੇ ਸੀ ਦੋਨੇ ਬਾਈਕ ਦੇ ਉੱਤੇ ਤੇ ਬੱਸ ਦੀ ਫੇਟ ਵੱਜ ਕੇ ਥੱਲੇ ਡਿੱਗ ਪਏ ਤੇ ਲੇਡੀ ਜਿਹੜੀ ਅਨਫੋਰਚੂਨੇਟਲੀ ਆ, ਉਹ ਬੱਸ ਦੇ ਟਾਇਰ ਥੱਲੇ ਆਉਣ ਨਾਲ ਉਹਦੀ ਮੌਤ ਹੋ ਗਈ ਆ।
ਸਰ, ਇਹਦਾ ਲੱਗਾ ਪਤਾ ਇਹਦਾ ਕਸੂਰ ਸੀ?
PRTC ਬੱਸ ਆ ਜੀ, ਬੱਸ ਔਰ ਡਰਾਈਵਰ ਦੋਨੇ ਕਾਬੂ ਕਰ ਲਏ ਆ, ਅਗਲੀ ਕਾਰਵਾਈ ਜਾਰੀ ਆ।
ਇਸ ਘਟਨਾ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਹਾਦਸੇ ਨੂੰ ਲੈ ਕੇ ਬੱਸ ਦੇ ਡਰਾਈਵਰ ਤੇ ਗੰਭੀਰ ਇਲਜ਼ਾਮ ਲੱਗ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।